ਇਹ ਤਾਂ ਜੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸਾਡਾ ਜਿਹੜਾ akali dal ਦਾ ਸੀ ਪਹਿਲਾਂ ਭਾਜਪਾ ਨਾਲ ਗੱਠਜੋੜ ਸੀਗਾ। 2017 ਦੇ ਇਲੈਕਸ਼ਨ 'ਚ ਜਿਹੜਾ ਹੈਗਾ ਵਿਧਾਨ ਸਭਾ ਦੇ 'ਚ ਉਹ ਗੱਠਜੋੜ ਟੁੱਟ ਗਿਆ ਸੀਗਾ। ਤਾਂ ਉਦੋਂ ਬਾਅਦ ਕੀ ਸੀਗਾ ਵੀ aam aadmi party ਦੀ ਸਰਕਾਰ ਆਈ। ਇਹਨਾਂ ਨੇ ਮੰਨ ਲਓ ਇੱਕ ਹਵਾ ਸੀ ਲੋਕਾਂ ਦੀ, ਇੱਕ akali dal ਜਾਂ ਕਾਂਗਰਸ ਤੋਂ ਮੰਨ ਲਓ ਲੋਕ ਦੁਖੀ ਸੀਗੇ, ਉਹਦਾ ਕਰਕੇ ਉਹਨਾਂ ਨੇ ਤੀਜਾ ਜਿਹੜੀ ਧਿਰ ਸੀਗੀ ਉਹਨੂੰ ਕਾਮਯਾਬ ਕਰਿਆ। ਲੋਕਾਂ ਨੂੰ ਬੜੀਆਂ ਆਸਾਂ ਸੀ, ਉਮੀਦਾਂ ਸੀ ਵੀ ਇਹ ਕੁਝ ਕਰੂਗਾ, ਪਰ ਇਹ ਇੱਕ ਚੁਟਕਲਿਆਂ ਵਾਲੇ ਮੰਨ ਲਓ ਕਹਿ ਦਈਏ, ਮੰਨ ਲਓ ਲੋਲੀਪੌਪ ਵਾਲੀ ਆਪਾਂ ਕਹਿ ਸਕਦੇ ਵੀ ਇਹ ਸਰਕਾਰ ਹੈ ਜਿਹੜੀ, ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਤੇ ਪਾਣੀ ਫਿਰ ਗਿਆ। ਕਿਉਂਕਿ ਜਿਹੜੀ ਡਬਲ ਇੰਜਨ ਸਰਕਾਰ ਹੁੰਦੀ ਹੈ, ਕਿਉਂਕਿ ਸੈਂਟਰ ਸਰਕਾਰ ਤੋਂ ਬਿਨਾਂ ਕਿਸੇ ਵੀ ਸਟੇਟ ਦਾ ਜਿਹੜਾ ਹੈਗਾ ਉਹ ਬੈਨੀਫਿਟ ਨਹੀਂ ਹੋ ਸਕਦਾ। ਇਹਨਾਂ ਨੇ ਗੱਪ ਇੰਨੇ ਮਾਰੇ ਨੇ, aam aadmi party ਨੇ ਝੂਠ ਲੋਕਾਂ ਨੂੰ ਇੰਨੇ ਮਾਰੇ ਨੇ, ਸੁਪਨੇ ਇੰਨੇ ਦਿਖਾਤੇ ਕਿ ਮੰਨ ਲਓ ਉਹਨਾਂ ਤੇ ਖਰੇ ਨਹੀਂ ਉਤਰ ਸਕੇ। ਕਿਉਂਕਿ ਜਿੰਨੀਆਂ ਵੀ ਸਹੂਲਤਾਂ ਨੇ, ਆਪਾਂ ਆਯੁਸ਼ਮਾਨ ਕਾਰਡ ਦੀ ਲਾ ਲਓ, ਮਕਾਨਾਂ ਦੀਆਂ ਲਾ ਲਓ, ਮੰਨ ਲਓ ਜੋ ਵੀ ਜਿਹੜੀ ਆਟਾ ਦਾਲ ਸਕੀਮ ਹੈ, ਤੁਸੀਂ ਦੇਖੋ ਵੀ ਜਿਹੜੀ ਸੈਂਟਰ ਗੌਰਮੈਂਟ ਵੱਲੋਂ ਕਣਕ ਆ ਰਹੀ ਆ, ਪੰਜਾਬ ਸਰਕਾਰ ਨੂੰ 2 ਸਾਲ ਹੋ ਗਏ ਮੈਨੂੰ ਲੱਗਦਾ ਹਜੇ ਤੱਕ ਇਹਨਾਂ ਨੇ ਆਪਣੀ ਪੰਜਾਬ ਸਰਕਾਰ ਵਾਲੀ ਕਣਕ ਨਹੀਂ ਹਜੇ ਤੱਕ ਕਿਸੇ ਨੂੰ ਦਿੱਤੀ। ਠੀਕ ਹੈ ਜੀ। ਤਾਂ ਕਾਫੀ ਇਹੋ ਜਿਹੀਆਂ ਜਿਹੜੀਆਂ ਸਹੂਲਤਾਂ ਨੇ, ਜਿਵੇਂ ਹੁਣ ਨਨਕਾਣਾ ਸਾਹਿਬ ਦਾ ਜਿਹੜਾ ਲਾਂਘਾ, ਦਰਸ਼ਨ ਦਿਦਾਰੇ ਜਿਹੜੇ ਅਸੀਂ ਮੰਨ ਲਓ ਕਦੋਂ ਦੇ ਕਿੰਨੇ ਸਾਲਾਂ ਤੋਂ ਅਸੀਂ ਅਰਦਾਸ ਬੇਨਤੀ ਕਰਦੇ ਆਉਂਦੇ ਸੀ ਵੀ ਸਾਡਾ ਜਿਹੜਾ ਹੈਗਾ ਇਹ ਨਨਕਾਣਾ ਸਾਹਿਬ ਦੇ ਦਰਸ਼ਨ ਦਿਦਾਰੇ ਨੇ ਜਿਹੜੇ ਸਾਨੂੰ ਸੌਖੇ ਹੋ ਜਾਣ, ਤਾਂ ਉਹ ਵੀ ਮੋਦੀ ਸਾਹਿਬ ਦੀ ਦੇਣ ਹੈ।
ਜਿਵੇਂ ਪੰਜਾਬ ਜਿਹੜਾ ਖੇਤੀ ਸੂਬਾ ਹੈ, ਹਰ ਕਿਸਾਨ ਜਿਹੜਾ ਆ ਜੇ ਪਿੰਡਾਂ ਦੇ ਵਿੱਚ ਦੇਖੀਏ ਤਾਂ ਉਹ ਵੀ ਇੱਥੇ Bjp ਦੇ ਲੀਡਰਾਂ ਦਾ ਵੀ ਵਿਰੋਧ ਕਰ ਰਹੇ ਆ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿਹੜਾ ਵਿਰੋਧ ਕਰਨਾ ਉਹ ਹਰ ਬੰਦੇ ਨੂੰ ਮੰਨ ਲਓ ਆਪੋ ਆਪਣੀ ਉਹਦੀ ਮਾਈਂਡ ਦਾ ਜਿਹੜਾ ਹੈਗਾ ਸਿਸਟਮ ਹੈ, ਉਹ ਆਪਣੇ ਆਪ ਦੇ ਤੌਰ ਤੇ ਸੋਚ ਕੇ ਕਰਦਾ। ਪਰ ਮੋਦੀ ਸਾਹਿਬ ਨੇ ਜਿਹੜੇ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਕਿਸਾਨਾਂ ਦੀ ਜਿਹੜੀ ਆਮਦਨ ਉਹ ਦੁੱਗਣੀ ਕਰਾਂਗੇ, ਉਹਨਾਂ ਨੇ ਉਹ ਦੁੱਗਣੀ ਕਿਵੇਂ ਕਰਨੀ ਸੀ, ਜੋ ਵੀ ਉਹ ਕਾਨੂੰਨ ਲੈ ਕੇ ਆਏ ਸੀਗੇ, ਠੀਕ ਹੈ ਜੀ, ਉਹ ਸਾਡੇ ਜਿਹੜੇ ਕਿਸਾਨ ਵੀਰ ਨੇ ਇਹਨਾਂ ਨੂੰ ਮੰਨ ਲਓ ਜਾਂ ਤਾਂ ਕਹਿ ਦਈਏ ਵੀ ਇਹਨਾਂ ਨੂੰ ਪ੍ਰੋਪਰ ਉਹ ਸਮਝ ਨਹੀਂ ਆਈ, ਜਾਂ ਕਹਿ ਦਈਏ ਕਿ ਇਹਨਾਂ ਨੂੰ ਮੰਨ ਲਓ ਕੁਛ ਆਗੂਆਂ ਨੇ ਮੰਨ ਲਓ ਭੜਕਾਇਆ ਗਿਆ ਜਾਂ ਉਹਨਾਂ ਨੂੰ ਸਹੀ ਦਿਸ਼ਾ ਨਿਰਦੇਸ਼ ਨਹੀਂ ਦਿੱਤੇ ਗਏ। ਮੰਨ ਲਓ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜਾ ਉਹ ਅੰਦੋਲਨ ਸੀਗਾ ਮੰਨ ਲਓ ਬਹੁਤ ਵੱਡਾ ਹੋ ਗਿਆ ਸੀਗਾ, ਤਾਂ ਉਹਦਾ ਕਰਕੇ ਲੋਕਾਂ ਦੇ ਰੋਸ ਨੂੰ ਦੇਖ ਕੇ ਮੰਨ ਲਓ ਮੋਦੀ ਸਾਹਿਬ ਨੇ ਉਹ ਚੀਜ਼ ਨੂੰ ਫਿਰ ਵੀ ਇਹਨਾਂ ਨੂੰ ਕਹਿ ਦਿੱਤਾ ਸੀ।
ਪਰ ਉਹ ਤਾਂ ਐਲਾਨ ਕੀਤਾ ਸੀ, ਅਜੇ ਤੱਕ ਵੀ ਨਹੀਂ ਵਾਪਸ ਲਏ ਕਾਨੂੰਨ।
ਹਾਂਜੀ, ਉਹ ਕਰਨਗੇ ਜੀ, ਉਹਨਾਂ ਨੇ ਮੰਨ ਲਓ ਉਹ ਪਲੈਨਿੰਗ ਦੇ ਵਿੱਚ ਹੈ, ਹੋਊਗਾ, ਉਹ ਜ਼ਰੂਰ ਹੋਊਗਾ, ਸਾਨੂੰ ਉਮੀਦ ਹੈ।
ਇੱਕ ਪਾਸੇ ਗੁਰਮੀਤ ਸਿੰਘ ਖੁੱਡੀਆਂ, ਦੂਜੇ ਪਾਸੇ akali dal ਦਾ ਅਜੇ ਐਲਾਨ ਕਰਨਗੇ ਮੇਰੇ ਖਿਆਲ ਹਰਸਿਮਰਤ ਕੌਰ ਬਾਦਲ, ਵੱਡੇ ਦਿੱਗਜ ਆ ਨੇਤਾ, ਪਰ ਪਹਿਲੀ ਵਾਰ ਜਿਹੜਾ ਹੈ ਇੱਥੇ ਸਿਆਸਤ ਦੇ ਵਿੱਚ ਆਈ ਪਰਮਪਾਲ ਕੌਰ ਬੀਬਾ, ਇਹਨੂੰ ਕਿਵੇਂ ਵੇਖਦੇ ਹੋ, ਜਿੱਤ ਹੋ ਸਕਦੀ ਹੈ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਵੀ ਜਿਹੜੀ ਮੰਨ ਲਓ ਦੂਸਰੀਆਂ ਪਾਰਟੀਆਂ ਨੇ, ਅਕਾਲੀ ਕਾਂਗਰਸ ਤੋਂ ਤਾਂ ਲੋਕ ਪਹਿਲਾਂ ਹੀ ਦੁਖੀ ਸੀਗੇ, ਠੀਕ ਹੈ ਜੀ, ਤੀਜੀ ਧਿਰ ਲਿਆਂਦੀ ਸੀ ਜਿਹੜੀ aam aadmi party ਹੈ, ਇਹਨਾਂ ਤੋਂ ਵੀ ਲੋਕਾਂ ਦਾ ਜਿਹੜਾ ਮੋਹ ਭੰਗ ਹੋ ਚੁੱਕਿਆ ਇਸ ਟਾਈਮ ਤੇ। ਸਭ ਨੂੰ ਹੁਣ ਲੋਕ ਜਾਗਰੂਕ ਵੀ ਹੋ ਚੁੱਕੇ ਨੇ ਕਿ ਸੈਂਟਰ ਸਰਕਾਰ ਤੋਂ ਬਿਨਾਂ ਜਿਹੜਾ ਸਾਡੀ ਸਟੇਟ ਦਾ ਜਿਹੜਾ ਮੰਨ ਲਓ ਬੈਨੀਫਿਟ ਨਹੀਂ ਹੈ। ਜਿੰਨਾ ਚਿਰ ਸੈਂਟਰ ਦੀ ਸਰਕਾਰ ਭਾਜਪਾ ਉਹ ਪੰਜਾਬ 'ਚ ਦੁਬਾਰਾ ਮੰਨ ਲਓ ਵਿਧਾਨ ਸਭਾ 'ਚ ਨਹੀਂ ਆਉਂਦੀ, ਤਾਂ ਕਰਕੇ ਮੰਨ ਲਓ ਜਿਹੜੇ ਸਾਡੇ ਫੰਡਸ ਨੇ, ਜਿਹੜਾ ਕੋਈ ਫਾਈਨੈਂਸ਼ੀਅਲ ਤੌਰ ਤੇ ਅਸੀਂ ਜੋ ਵੀ ਡਿਵੈਲਪਮੈਂਟਸ ਹੋਣੀਆਂ ਸੀ, ਉਹ ਸਾਡੀਆਂ ਮੰਨ ਲਓ ਰੁਕ ਚੁੱਕੀਆਂ ਨੇ। ਤਾਂ ਕਰਕੇ ਉਹ ਮੰਨ ਲਓ ਜੇ ਸਾਡੇ ਐਮਪੀ ਅਸੀਂ ਜਿਤਾਵਾਂਗੇ, ਸਾਡੇ ਪੰਜਾਬ ਦੇ ਵਿੱਚੋਂ ਅਸੀਂ ਵੱਧ ਤੋਂ ਵੱਧ ਐਮਪੀ ਜਿਤਾ ਕੇ ਉੱਥੇ ਭੇਜਾਂਗੇ, ਤਾਂ ਉਹ ਫੰਡਸ ਜ਼ਿਆਦਾ ਆਉਣਗੇ, ਤਾਂ ਸਾਡੀ ਜਿਹੜੀ ਹੈਗੀ ਸਟੇਟ ਦੀ ਉਹ ਤਰੱਕੀ ਹੋ ਸਕਦੀ ਹੈ। ਕਿਉਂਕਿ ਜਿਹੜੇ ਮੈਡਮ ਨੇ ਬੀਬਾ ਪਰਮਪਾਲ ਕੌਰ ਸਿੱਧੂ ਜੀ, ਇਹ ਮਲੂਕਾ ਪਰਿਵਾਰ ਦੇ ਵਿੱਚੋਂ ਨੇ, ਕਿਉਂਕਿ ਇੱਕ ਆਈਏਐਸ ਅਫਸਰ ਸੀਗੇ, ਉਹਨਾਂ ਨੂੰ ਪਤਾ ਹੈ ਐਡਮਿਨਿਸਟ੍ਰੇਸ਼ਨ ਮੰਨ ਲਓ ਉਹਨਾਂ ਨੇ ਚਲਾਇਆ, ਉਹਨਾਂ ਨੂੰ ਪਤਾ ਹੈ ਵੀ ਕਿਵੇਂ ਚੱਲਦਾ ਹੈ। ਤਾਂ ਇੱਕ ਅਫਸਰ ਹੋਣ ਦੇ ਨਾਤੇ ਮੈਨੂੰ ਲੱਗਦਾ ਉਹ ਮੰਨ ਲਓ ਬਹੁਤ ਵਧੀਆ ਆਪਣਾ ਰੋਲ ਅਦਾ ਕਰ ਸਕਦੇ ਆ।
ਕਿਸਾਨਾਂ ਦਾ ਜਿਹੜਾ ਮੰਗਾਂ ਹੈ ਜਾਂ ਉਹਦੇ ਸੰਬੰਧੀ ਮੋਦੀ ਸਾਹਿਬ ਨੇ ਭਰੋਸਾ ਦਿੱਤਾ ਵੀ ਦੁਬਾਰਾ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਕਿਸਾਨਾਂ ਦੀਆਂ ਸਮੱਸਿਆ ਨੂੰ ਹੱਲ ਕਰਕੇ ਇਹਨਾਂ ਦੀ ਜਿਹੜੀ ਕਮਾਈ ਆ ਉਹਦੇ 'ਚ ਵਾਧਾ ਕਰਕੇ ਮਤਲਬ ਇਹ ਹੱਲ ਕੀਤਾ ਜਾਊਗਾ। ਅਤੇ ਇਸ ਕਰਕੇ ਜਿਹੜਾ ਵਿਰੋਧ ਹੈ, ਵਿਰੋਧ ਕਰਨ ਦਾ ਹਰੇਕ ਦਾ ਅਧਿਕਾਰ ਹੈ, ਉਹ ਕਰ ਸਕਦਾ ਆਪਦੀਆਂ ਮੰਗਾਂ ਵਾਸਤੇ, ਮਤਲਬ ਸਾਰੇ ਤਰੀਕੇ ਜਿਹੜੇ ਆ ਉਹ ਅਪਣਾ ਸਕਦਾ। ਅਤੇ ਇਹ ਪਰ ਮੋਦੀ ਸਰਕਾਰ ਦਾ ਇਹ ਵਾਅਦਾ ਹੈ ਵੀ ਅਸੀਂ ਹਰੇਕ ਵਰਗ ਦੀਆਂ, ਮਤਲਬ ਹਰੇਕ ਵਰਗ ਨੂੰ ਉੱਚਾ ਚੁੱਕਣ ਦੇ ਵਿੱਚ ਮਤਲਬ ਕੰਮ ਕਰਾਂਗੇ, ਇਹ ਮੋਦੀ ਸਰਕਾਰ ਦਾ ਵਾਅਦਾ।
ਬਿਲਕੁਲ, ਜੇ ਵੇਖੀਏ ਤਾਂ ਤੁਸੀਂ ਬਹੁਤ ਪੁਰਾਣੇ ਜੁੜੇ ਹੋਏ ਹੋ Bjp ਦੇ ਨਾਲ, ਬਹੁਤ ਵਧੀਆ ਅਕਸ ਵਾਲੇ ਚਿਹਰੇ ਸੀ, ਦਿੱਗਜ ਲੀਡਰ ਸੀ ਜਿਹੜੇ Bjp ਦੇ ਕੋਲ, ਪਰ ਇੱਕ akali dal ਦੇ ਪਰਿਵਾਰ ਦੇ ਵਿੱਚੋਂ ਨਵਾਂ ਕੈਂਡੀਡੇਟ ਲੈ ਕੇ ਆਉਣਾ, ਕੀ ਲੱਗਦਾ ਤੁਹਾਨੂੰ ਕਿ ਇਹ ਜਿੱਤ ਪ੍ਰਾਪਤ ਕਰ ਸਕਦਾ?
ਪੂਰਾ ਜੀ, ਪੂਰੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਮਤਲਬ ਲੋਕ ਜਿਤਾਉਣਗੇ। ਲੋਕਾਂ ਦੇ ਮੂਡ ਬਣਾ ਲਿਆ ਵੀ ਐਤਕੀ ਮੋਦੀ ਸਾਹਿਬ ਨੂੰ ਮੌਕਾ ਦੇਣਾ ਅਤੇ ਪੰਜਾਬ ਨੂੰ ਜਿਹੜਾ ਤਰੱਕੀ ਦੇ ਖੁਸ਼ਹਾਲੀ ਦੇ ਉੱਤੇ ਲੈ ਕੇ ਜਾਣਾ ਅਤੇ ਵੱਧ ਤੋਂ ਵੱਧ ਵੋਟਾਂ ਪਾ।
ਪਰ ਪਰਮਪਾਲ ਤਾਂ akali dal ਦੇ ਪਰਿਵਾਰ ਚੋਂ ਹੈ, ਪਰ ਪਰਮਪਾਲ ਤਾਂ akali dal ਦੇ ਪਰਿਵਾਰ ਚੋਂ।
ਕੋਈ ਨਹੀਂ akali dal.
ਅਕਾਲੀ ਉਹ ਇਸ ਤਰ੍ਹਾਂ ਨਹੀਂ, akali dal 'ਚੋਂ ਤਾਂ ਹੈ ਹੀ ਨਹੀਂ, ਉਹਦਾ ਨਵੇਂ ਮਤਲਬ ਜੁਆਇਨਿੰਗ ਕੀਤੀ ਉਹਨਾਂ ਨੇ ਤਾਂ Bjp ਸਿੱਧੀ। ਪਰਿਵਾਰ ਤਾਂ ਉਹਨਾਂ ਦਾ ਪਿਛੋਕੜ ਦਾ ਜ਼ਰੂਰ ਹੈ akali dal ਦਾ, ਸਹੁਰਾ ਸਾਹਿਬ ਉਹਨਾਂ ਦੇ ਹੈਗੇ ਆ, ਪਰ ਇਹਨਾਂ ਦਾ ਤਾਂ ਪਿਛੋਕੜ ਮਤਲਬ ਅਫਸਰ ਦੇ ਨੌਕਰੀ IPS IAS ਅਫਸਰ ਸੀਗੇ, ਇਸ ਕਰਕੇ ਉਹਨਾਂ ਦਾ ਪਿਛੋਕੜ ਤਾਂ ਨਹੀਂ ਆਪਾਂ ਕਹਿ ਸਕਦੇ ਜੀ।
ਜੈਨ ਸਾਹਿਬ, ਪਿੰਡਾਂ ਦੇ ਵਿੱਚ ਸੰਗਠਨ ਲਈ ਤੁਸੀਂ ਕੀ ਕਰ ਰਹੇ ਹੋ ਮਜ਼ਬੂਤ ਕਰਨ ਲਈ?
ਪਿੰਡਾਂ ਦੇ ਵਿੱਚ ਹਰੇਕ ਘਰੇ ਜਾ ਕੇ ਹਰੇਕ ਮਤਲਬ ਬੰਦੇ ਨਾਲ, ਹਰੇਕ ਪਰਿਵਾਰ ਨਾਲ ਸੰਪਰਕ ਕਰਕੇ ਲੋਕਾਂ ਨੂੰ ਸਮਝਾਵਾਂਗੇ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਹੈਗੀਆਂ, ਡਿਵੈਲਪ ਦੀਆਂ ਨੀਤੀਆਂ, ਉਹ ਕੋਈ ਕਿਸੇ ਦੀ ਵਿਰੋਧ ਭਾਵਨਾ ਵਾਲੀਆਂ ਨੀਤੀਆਂ ਨਹੀਂ ਹੈਗੀਆਂ। ਅਤੇ ਇਸ ਕਰਕੇ ਮਤਲਬ ਵੱਧ ਤੋਂ ਵੱਧ ਤੁਸੀਂ ਵੋਟਾਂ ਪਾ ਕੇ, ਮੋਦੀ ਸਾਹਿਬ ਨੂੰ ਵੋਟਾਂ ਪਾ ਕੇ ਸਾਡੇ ਪਾਰਟੀ ਦੇ ਜਿਹੜੇ ਕੈਂਡੀਡੇਟ ਉਹਨਾਂ ਨੂੰ ਕਾਮਯਾਬ ਕਰੋ ਤਾਂ ਕਿ ਦੇਸ਼ ਤਰੱਕੀ ਦੀ ਖੁਸ਼ਹਾਲੀ ਦੇ ਉੱਤੇ ਅੱਗੇ ਤੁਰੇ।